ਕਹੋ ਤਲ ਗੁਰ ਸੇਬੀਆ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸਿਆ ਗੁਰ ਕਾ ਜਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੋਦ ਰਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾ ਹੋ ਜਿਸ ਪਾਸੇ ਬਹਿਠਿਆ ਸੋਹੀਆ ਸਬਨਾ ਦਾਵੀ ਸਾਹੋ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾਇਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾਹੋ ਸਤ ਤੇ ਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ ਪੰਜਵਾ ਹਮਰੀ ਗਣਤਨ ਗਣੀਆ ਕਾਈ ਆਕਮਾਨ ਬਿਰਦ ਪ੍ਰਸ਼ਾਣੇ ਹੱਥ ਦੇ ਰਾਖੇ ਕਾਰੇ ਆਪੋ ਨੇ ਸਦਾ ਸਦਾ ਰੰਗ ਮਾਣੇ ਹਮਰੀ ਗਣਤ ਗਣੀਆ ਕਾਈ ਆਪਣਾ ਬਿਰਦੁ ਪਸ਼ਾਣੇ ਹਾਥ ਦੇ ਰੱਖੇ ਕਾਰੇ ਆਪੁ ਨੇ ਸਦਾ ਸਦਾ ਰੰਗੁ ਮਾ ਸੱਚਾ ਸਾਹਿਬ ਸਾਦ ਮਿਹਰ ਵਾਣ ਬੰਦ ਪਾਇਆ ਮੇ ਦਾ ਸੱਤ ਗੋਰੇ ਪੂਰਾ ਹੋਈ ਸਰਬ ਕਲਿਆ ਰਹਾਓ ਜੀਓ ਪਾਇ ਪਿੰਡੋ ਜਨ ਸਾਜਿਆ ਦਿੱਤਾ ਪੰਨਾ ਖਾ ਸਕੀ ਆਪੇ ਪੈਜ ਰੱਖੀ ਨਾਨਕ ਸਾਦ ਗੁਰਬਾਣ ਜੀਓ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਨਣ ਖਾਣੋ ਆਪਣੇ ਦਾਸ ਕੀ ਆਪੇ ਪੈਜ ਰੱਖੀ ਨਾਨਕ ਸਾਦ ਗੁਰਬਾਣ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਪੰਜਵਾ ਹਮਰੀ ਗਾਨੰਤ ਨ ਗਣੀਆ ਕਾਈ ਆਪਣਾ ਬਿਰਧ ਪਛਾਣੇ පාතුදී රක්खේකාරය අපුණේ සදා සදාරංගු මානේ.